ਕਾਲਾ, ਇਹ ਕੀ ਕਰ ਰਹੇ ਹੋ ਤੁਸੀਂ? ਮੇਰੇ ਜੂਠੇ ਬਰਤਨ ਨੇ, ਮੈਂ ਆਪ ਧੋ ਲਵਾਂਗਾ, ਤੁਸੀਂ ਕਿਉਂ ਧੋ ਰਹੇ ਹੋ? ਹਰਲੀਨ, ਲੈ ਦੱਸ, ਤਾਂ ਕੀ ਹੋਇਆ, ਦੋ ਹੀ ਤਾਂ ਬਰਤਨ ਨੇ ਨਾ, ਜੇ ਮੈਂ ਇਹ ਬਰਤਨ ਧੋ ਦਿਉ ਤਾਂ ਕੀ ਹੋ ਜਾਊ? ਵਿਆਹ ਤੋਂ ਬਾਅਦ ਵੀ ਤਾਂ ਕਰਨਾ ਹੀ ਏ ਇਹ ਸਭ ਕੰਮ, ਤਾਂ ਜੇ ਹੁਣ ਕਰ ਲਿਆ ਤਾਂ ਕੀ ਹੋ ਗਿਆ? ਕਾਲਾ, ਉਹ ਸਭ ਤਾਂ ਠੀਕ ਆ, ਪਰ ਤੁਸੀਂ ਪਹਿਲਾਂ ਛੱਡੋ ਇਹ ਸਭ ਤੇ ਉੱਠੋ। ਤੁਸੀਂ ਅੱਜ ਮਹਿਮਾਨ ਬਣ ਕੇ ਆਏ ਹੋ ਤੇ ਮਹਿਮਾਨਾਂ ਤੋਂ ਕੰਮ ਥੋੜਾ ਕਰਵਾਈਦਾ। ਜਦ ਵਿਆਹ ਕੇ ਆਉਂਗੇ ਫਿਰ ਜੋ ਮਰਜ਼ੀ ਕਰਨਾ, ਮੈਂ ਨਹੀਂ ਮਨਾ ਕਰਾਂਗਾ, ਪਰ ਅੱਜ ਨਹੀਂ ਕਰਨਾ ਤੁਸੀਂ ਇਹ ਕੰਮ। ਹਰਲੀਨ, ਹਾਏ ਮੈਨੂੰ ਤਾਂ ਪਤਾ ਹੀ ਨਹੀਂ ਸੀ ਮੇਰੇ ਸਰਦਾਰ ਜੀ ਇੰਨਾ ਸੋਚਦੇ ਨੇ, ਮੇਰਾ ਉੱਠਦੇ ਹੋਏ ਕਹਿਣ ਲੱਗੀ। ਕਾਲਾ ਮੰਜੇ ਤੇ ਜਾ ਕੇ ਬੈਠ ਗਿਆ ਤੇ ਕੋਲ ਹੀ ਹਰਲੀਨ ਆ ਕੇ ਬੈਠ ਗਈ। ਹਰਲੀਨ, ਹੁਣ ਕਿਵੇਂ ਆ ਜੀ ਤੁਹਾਡਾ ਸਿਰ ਦਰਦ ਠੀਕ ਆ? ਫਰਕ ਪਿਆ ਕੋਈ ਦਵਾਈ ਨਾਲ ਜਾਂ ਨਹੀਂ? ਕਾਲਾ, ਠੀਕ ਹੈ ਪਹਿਲਾਂ ਨਾਲੋਂ ਹੁਣ ਕਾਫੀ ਆਰਾਮ ਆ। ਅੱਛਾ ਤੁਸੀਂ ਇਹ ਦੱਸੋ, ਇੰਨੇ ਨਾਲ ਲਿਫਾਫੇ ਨਾਲ ਕਿਉਂ ਚੱਕੀ ਫਿਰਦੇ ਹੋ? ਹਰਲੀਨ, ਲੈ ਮੈਂ ਤਾਂ ਦੱਸਣਾ ਹੀ ਭੁੱਲ ਗਈ, ਮੈਂ ਤੇ ਦੀਵਾਲੀ ਮਨਾਉਣ ਆਈ ਆ ਪਿੰਡ ਤੁਹਾਡੇ ਸਭ ਦੇ ਨਾਲ, ਤੇ ਮੈਂ ਤੇਰੇ ਲਈ ਵੀ ਕੁਝ ਲੈ ਕੇ ਆਈ ਆ, ਲਿਫਾਫਾ ਉਸਨੂੰ ਫੜਾਉਂਦਿਆਂ ਕਿਹਾ। ਕਾਲਾ, ਇਹ ਮੇਰੇ ਲਈ ਹੈ? ਹਰਲੀਨ, ਹਾਂਜੀ ਤੁਹਾਡੇ ਲਈ ਹੀ ਨੇ, ਹੁਣ ਜਲਦੀ ਨਾਲ ਦੇਖ ਕੇ ਮੈਨੂੰ ਦੱਸੋ ਮੇਰਾ ਗਿਫਟ ਕਿਵੇਂ ਲੱਗਿਆ? ਕਾਲਾ ਲਿਫਾਫਾ ਖੋਲ੍ਹ ਕੇ ਉਸ ਵਿੱਚੋਂ ਟੀ-ਸ਼ਰਟ ਤੇ ਜੀਨ ਕੱਢਦੇ ਹੋਏ, ਵਾਹ ਇਹ ਤਾਂ ਬੜੇ ਹੀ ਸੋਹਣੇ ਨੇ, ਤੇ ਥੱਲੇ ਰਿਬਨ ਦੀ ਡੱਬੀ ਚੱਕ ਕੇ ਖੋਲ੍ਹਦਾ ਬੋਲਿਆ, ਇੰਨਾ ਕੁਝ ਲੈ ਕੇ ਆਉਣ ਦੀ ਕੀ ਲੋੜ ਸੀ? ਜਦ ਉਸਨੇ ਜੀਨ ਦਾ ਪ੍ਰਾਈਸ ਟੈਗ ਦੇਖਿਆ ਤਾਂ ਪਰੇ ਰੱਖ ਦਿੱਤਾ ਸਭ ਕੁਝ। ਹਰਲੀਨ, ਕੀ ਹੋਇਆ? ਹੁਣੇ ਤਾਂ ਕਹਿ ਰਹੇ ਬਹੁਤ ਵਧੀਆ ਨੇ, ਹੁਣ ਪਸੰਦ ਨਹੀਂ ਆਇਆ? ਕਾਲਾ, ਕੀ ਲੋੜ ਸੀ ਇੰਨਾ ਖਰਚ ਕਰਨ ਦੀ? ਉਸ ਦਿਨ ਤਾਂ ਮੈਨੂੰ ਕਹਿੰਦੇ ਸੀ ਕਿ ਜੇ ਇੰਨੇ ਹੀ ਪੈਸੇ ਨੇ ਤਾਂ ਭਵਿੱਖ ਲਈ ਸਾਂਭ ਕੇ ਰੱਖ ਲਓ, ਹੁਣ ਆਪ ਇੰਨੇ ਖਰਚਾ ਕਰ ਦਿੱਤਾ, ਮੈਂ ਇੰਨੇ ਮਹਿੰਗੇ ਕੱਪੜੇ ਪਾ ਕੇ ਕਿੱਥੇ ਜਾਵਾਂਗਾ? ਹਰਲੀਨ, ਮੈਨੂੰ ਵੀ ਇਹੀ ਕਨਫਿਊਜ਼ਨ ਸੀ ਕਿ ਤੁਹਾਨੂੰ ਪਤਾ ਨਹੀਂ ਪਸੰਦ ਆਊ ਜਾਂ ਨਹੀਂ, ਮੈਂ ਵੀ ਤਾਂ ਪਹਿਲੀ ਵਾਰ ਕਿਸੇ ਲਈ ਕੁਝ ਲਿਆ, ਸੋ ਜੋ ਮੈਨੂੰ ਪਸੰਦ ਆਇਆ ਤੁਹਾਡੇ ਲਈ ਮੈਂ ਲੈ ਲਿਆ। ਇੱਕ ਗੱਲ ਹੋਰ, ਤੁਸੀਂ ਆਪ ਹੀ ਤਾਂ ਕਹਿੰਦੇ ਹੋ ਨਾ, ਇਹ ਦੇਖਿਆ ਜਾਣਾ ਚਾਹੀਦਾ ਕਿ ਦੇਣ ਵਾਲੇ ਨੇ ਕੀ ਦਿੱਤਾ, ਬਲਕਿ ਇਹ ਨਹੀਂ ਦੇਖਿਆ ਜਾਣਾ ਚਾਹੀਦਾ ਕਿ ਉਸਨੇ ਕਿੰਨੇ ਪਿਆਰ ਨਾਲ ਤੇ ਦਿਲੋਂ ਦਿੱਤਾ ਹੈ, ਤੇ ਮੈਂ ਵੀ ਉਹੀ ਕੀਤਾ। ਕਾਲਾ, ਅੱਛਾ ਜੀ, ਹੁਣ ਸਾਡੇ ਹੀ ਡਾਇਲੋਗ ਸਾਡੇ ਤੇ ਵਰਤੇ ਜਾ ਰਹੇ ਨੇ, ਚਲੋ ਚੰਗੀ ਗੱਲ ਆ, ਇਸ ਵਾਰੀ ਤਾਂ ਮੈਂ ਲੈ ਲੈਂਦਾ, ਪਰ ਅਗਲੀ ਵਾਰੀ ਕੁਝ ਨਹੀਂ ਲੈਣਾ ਹੋਇਆ ਮੇਰੇ ਲਈ ਤਾਂ ਮੈਨੂੰ ਇੱਕ ਵਾਰੀ ਪਹਿਲਾਂ ਦੱਸ ਦੇਣਾ, ਕਿਉਂਕਿ ਮੈਂ ਸਿੱਧਾ ਜਿਹਾ ਬੰਦਾ, ਮੈਨੂੰ ਨੀ ਇੰਨੀਆਂ ਮਹਿੰਗੀਆਂ ਚੀਜ਼ਾਂ ਦੀ ਆਦਤ ਨਹੀਂ ਹੈ। ਹਰਲੀਨ, ਹਾਂਜੀ ਜਿਵੇਂ ਤੁਸੀਂ ਕਹੋ।
ਕਾਲਾ, ਮੈਂ ਨਾ ਕੁਝ ਸੋਚ ਰਿਹਾ ਸੀ। ਹਰਲੀਨ, ਕੀ? ਕਾਲਾ, ਇਹੀ ਕਿ ਬਾਕੀ ਸਭ ਕੁਝ ਤਾਂ ਤੁਸੀਂ ਇੰਨਾ ਵਧੀਆ ਬਣਾਉਂਦੀ ਹੈ, ਤੈਨੂੰ ਸਾਗ ਬਣਾਉਣਾ ਆਉਂਦਾ ਜਾਂ ਨਹੀਂ? ਮੈਨੂੰ ਨਾ ਸਾਗ ਬਹੁਤ ਪਸੰਦ ਆ। ਹਰਲੀਨ, ਸੱਚੀ? ਮੈਨੂੰ ਵੀ ਬਹੁਤ ਪਸੰਦ ਆ ਤੇ ਮੈਂ ਤਾਂ ਬਣਾਉਂਦੀ ਵੀ ਬਹੁਤ ਸਵਾਦ ਆ ਪਤਾ। ਕਾਲਾ, ਲੈ ਕਿਉਂ ਐਵੇਂ ਛੱਡੀ ਜਾ ਰਹੇ ਹੋ, ਜਦ ਬਣਾਉਣਾ ਪੈ ਗਿਆ ਫਿਰ ਇੱਧਰ ਉੱਧਰ ਦੇਖੋਗੇ। ਹਰਲੀਨ, ਜੀ ਨਹੀਂ, ਕੋਈ ਛੱਡ ਨਹੀਂ ਰਹੀ ਮੈਂ, ਆਉਂਦਾ ਮੈਨੂੰ, ਜੇ ਨਹੀਂ ਯਕੀਨ ਤਾਂ ਭਾਵੇਂ ਲਗਾ ਲਓ ਸ਼ਰਤ। ਕਾਲਾ, ਠੀਕ ਹੈ, ਲੱਗ ਗਈ ਸ਼ਰਤ, ਪਰ ਜਿੱਤਣ ਵਾਲੇ ਨੂੰ ਕੀ ਮਿਲੂ? ਹਰਲੀਨ, ਮੈਂ ਦੱਸਦੀ ਆਂ, ਜਿੱਤਣ ਵਾਲਾ ਜੋ ਵੀ ਕਹੇਗਾ ਹਾਰਨ ਵਾਲੇ ਨੂੰ ਉਹੀ ਕਰਨਾ ਪਵੇਗਾ। ਬੋਲੋ ਮਨਜ਼ੂਰ ਹੈ? ਕਾਲਾ, ਹਾਂਜੀ ਮਨਜ਼ੂਰ ਆ। ਹੁਣ ਤਿਆਰ ਰਹਿਣਾ, ਕੱਲ੍ਹ ਨੂੰ ਮੁੱਕਰ ਨਾ ਜਾਇਓ ਆਪਣੇ ਵਾਅਦੇ ਤੋਂ। ਹਰਲੀਨ, ਜੀ ਨਹੀਂ, ਮੈਂ ਤਾਂ ਨਹੀਂ ਮੁੱਕਰਦੀ, ਮੈਨੂੰ ਤਾਂ ਲੱਗਦਾ ਤੁਸੀਂ ਹੀ ਮੁੱਕਰ ਜਾਣਾ। ਕਾਲਾ, ਉਹ ਤਾਂ ਕੱਲ੍ਹ ਹੀ ਪਤਾ ਲੱਗੂ। ਹਰਲੀਨ, ਅੱਛਾ ਠੀਕ ਹੈ, ਹੁਣ ਬਸ ਕਰੋ, ਜੇ ਸਿਹਤ ਨਹੀਂ ਠੀਕ ਤਾਂ ਆਪਾਂ ਡਾਕਟਰ ਕੋਲ ਚੱਲੀਏ ਦਿਖਾਉਣ ਲਈ। ਕਾਲਾ, ਨਹੀਂ ਠੀਕ ਆ ਹੁਣ, ਮੈਂ ਤਾਂ ਕਾਫੀ ਹੱਦ ਤੱਕ ਸਹੀ ਆ। ਹਰਲੀਨ, ਪੱਕਾ ਨਾ ਝੂਠ ਤਾਂ ਨਹੀਂ ਬੋਲ ਰਹੇ ਮੈਨੂੰ? ਕਾਲਾ, ਲੈ ਮੈਂ ਤੁਹਾਨੂੰ ਝੂਠ ਬੋਲ ਕੇ ਕਿੱਥੇ ਜਾਊਂ, ਤੁਸੀਂ ਤਾਂ ਮੇਰਾ ਝੂਠ ਵੈਸੇ ਹੀ ਆਸਾਨੀ ਨਾਲ ਫੜ ਲੈਂਦੇ ਹੋ, ਠੀਕ ਆ ਹੁਣ। ਹਰਲੀਨ, ਚੰਗਾ ਫਿਰ ਤੁਸੀਂ ਕਰੋ ਆਰਾਮ, ਮੈਂ ਭਾਬੀ ਨੂੰ ਮਿਲ ਆਵਾਂ, ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਫੋਨ ਕਰਨਾ, ਠੀਕ ਹੈ? ਇੰਨਾ ਕਹਿ ਕੇ ਉਹ ਚਰਨੋਂ ਭਾਬੀ ਵੱਲ ਨੂੰ ਤੁਰ ਪਈ। ਗਲੀ ਦਾ ਮੋੜ ਜਦ ਉਹ ਮੁੜੀ ਤਾਂ ਤਾਈ ਉਸਨੂੰ ਮੋੜ ਤੇ ਹੀ ਮਿਲ ਪਈ। ਉਹ ਹੱਟੀ ਤੇ ਨੂੰ ਆ ਰਹੀ ਸੀ। ਹਰਲੀਨ ਦੇ ਕਹਿਣ ਤੇ ਤਾਈ ਵੀ ਉਸਦੇ ਨਾਲ ਹੀ ਇਹ ਕਹਿੰਦੇ ਹੋਏ ਚੱਲ ਪਈ, ਬਈ ਕਿੰਨੇ ਦਿਨ ਹੋ ਗਏ ਮੇਰੇ ਕੋਲੋਂ ਵੀ ਜਾ ਨਹੀਂ ਹੋਇਆ ਚਰਨੋਂ ਵੱਲੀ, ਅੱਜ ਤੇਰੇ ਬਹਾਨੇ ਮੈਂ ਵੀ ਮਿਲ ਜਾਊਂ ਉਸਨੂੰ ਤੇ ਹਾਲ ਚਾਲ ਵੀ ਪੁੱਛ ਲਊਂ ਜਾਊਂ ਸਾਰਿਆਂ ਦਾ। ਤਾਈ ਨੇ ਪਹੁੰਚ ਕੇ ਦਰਵਾਜ਼ਾ ਖੋਲ੍ਹਿਆ ਤਾਂ ਸ਼ਨੀ ਮਣੀ ਦੋਵੇਂ ਵਿਹੜੇ 'ਚ ਬੈਠੇ ਖੇਡਣ ਲੱਗੇ ਸਨ। ਜਦ ਉਹਨਾਂ ਹਰਲੀਨ ਨੂੰ ਦੇਖਿਆ ਤਾਂ ਭੱਜ ਕੇ ਦੋਵੇਂ ਚਾਚੀ ਚਾਚੀ ਕਰਦੇ ਉਹਨੂੰ ਆ ਕੇ ਚੁੰਬੜ ਗਏ ਤੇ ਕਹਿਣ ਲੱਗੇ, ਚਾਚੀ ਚਾਚੀ ਅੱਜ ਵੀ ਚੀਜ਼ੀ ਲੈ ਕੇ ਆਏ ਹੋ? ਹਰਲੀਨ ਸਿਰ ਪਲੋਸਦੇ ਹੋਏ, ਹਾਂਜੀ ਪੁੱਤ ਲੈ ਕੇ ਆਈ ਹਾਂ, ਪਹਿਲਾਂ ਆਪਣਾ ਹੱਥ ਅੱਗੇ ਕਰੋ ਚਲੋ। ਦੋਵਾਂ ਨੇ ਜਲਦੀ ਨਾਲ ਹੱਥ ਅੱਗੇ ਕੀਤਾ ਤਾਂ ਹਰਲੀਨ ਨੇ ਪਰਸ ਚੋਂ ਚਾਕਲੇਟ ਕੱਢ ਕੇ ਉਹਨਾਂ ਦੋਵਾਂ ਦੇ ਹੱਥ ਤੇ ਰੱਖ ਦਿੱਤੀਆਂ। ਉਹ ਖੁਸ਼ੀ-ਖੁਸ਼ੀ ਰੌਲਾ ਪਾਉਂਦੇ ਬਾਹਰ ਵੱਲ ਨੂੰ ਭੱਜ ਗਏ। ਚਰਨੋਂ ਉਹਨਾਂ ਦਾ ਰੌਲਾ ਸੁਣ ਕੇ ਕਮਰੇ ਚੋਂ ਬਾਹਰ ਆਈ ਤਾਂ ਤਾਈ ਤੇ ਹਰਲੀਨ ਖੜੀ ਦੇਖ ਕੇ ਉਹਨਾਂ ਕੋਲ ਆਈ ਤੇ ਕਹਿਣ ਲੱਗੀ, ਮੱਥਾ ਟੇਕਦੀ ਆਂ ਤਾਈ। ਤਾਈ, ਜੁਗ ਜੁਗ ਜੀ ਧੀਏ, ਹੋਰ ਤਕੜੀ ਆਂ ਧੀਏ? ਚਰਨੋਂ, ਹਾਂਜੀ ਤਾਈ, ਸਭ ਠੀਕ ਆ ਜੀ।
ਹਰਲੀਨ, ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ। ਆਖ ਕੇ ਚਰਨੋਂ ਨੇ ਹਰਲੀਨ ਨੂੰ ਗਲ ਨਾਲ ਲਾਇਆ ਤੇ ਕਹਿਣ ਲੱਗੀ, ਹੋਰ ਘਰ ਪਰਿਵਾਰ ਕਿੱਦਾਂ ਸਾਰੇ? ਹਰਲੀਨ, ਹਾਂਜੀ ਭਾਬੀ, ਸਭ ਠੀਕ ਨੇ, ਤੁਸੀਂ ਸੁਣਾਓ? ਭਾਬੀ, ਹਾਂ ਸਭ ਠੀਕ ਨੇ। ਮੰਜਾ ਡਾਹੁੰਦੀ ਨੇ ਕਿਹਾ, ਆਓ ਬੈਠੋ ਤੁਸੀਂ, ਮੈਂ ਚਾਹ ਪਾਣੀ ਲੈ ਕੇ ਆਈ। ਚਰਨੋਂ ਇੰਨਾ ਆਖ ਅੰਦਰ ਰਸੋਈ 'ਚ ਚਲੀ ਗਈ ਤੇ ਪਾਣੀ ਲੈ ਕੇ ਗਈ। ਦੋਵਾਂ ਨੂੰ ਪਾਣੀ ਵਾਲਾ ਗਿਲਾਸ ਫੜਾ ਕੇ ਕੋਲ ਪਈ ਕੁਰਸੀ ਤੇ ਬੈਠ ਗਈ। ਤਾਈ, ਪੁੱਤ ਮੈਂ ਨਾ ਕਿੰਨੇ ਦਿਨਾਂ ਦਾ ਦੇਖ ਰਹੀ ਸੀ ਤੇਰੇ ਵੱਲ ਆਉਣ ਨੂੰ, ਪਰ ਘਰ ਦੇ ਕੰਮਾਂ 'ਚੋਂ ਵਿਹਲ ਹੀ ਨਹੀਂ ਮਿਲਦੀ। ਅੱਜ ਹਰਲੀਨ ਆਈ ਸੀ ਮਿਲਣ ਸਭ ਨੂੰ, ਤਾਂ ਇਸ ਦੇ ਬਹਾਨੇ ਮੈਂ ਵੀ ਆ ਗਈ ਤੈਨੂੰ ਮਿਲਣ ਲਈ। ਚਰਨੋਂ, ਚਲੋ ਇਹ ਤਾਂ ਬਹੁਤ ਚੰਗਾ ਕੀਤਾ ਤੁਸੀਂ। ਤਾਈ, ਹੋਰ ਪੁੱਤ ਨਿਆਣੇ ਨਿੱਕੇ ਤੇ ਹਰਮਨ ਸਭ ਠੀਕ ਨੇ? ਚਰਨੋਂ, ਹਾਂਜੀ ਤਾਈ, ਸਭ ਰਾਜੀ ਖੁਸ਼ੀ ਨੇ। ਤੁਸੀਂ ਹੁਣ ਬੈਠੋ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਆਂ। ਇੰਨਾ ਆਖ ਉਹ ਅੰਦਰ ਚਲੀ ਗਈ। ਹਰਲੀਨ, ਤਾਈ ਅੱਜ ਭਾਬੀ ਕੁਝ ਬਦਲੀ ਬਦਲੀ ਜਿਹੀ ਨਹੀਂ ਲੱਗ ਰਹੀ। ਅੱਜ ਤਾਂ ਉਹ ਪਹਿਲਾਂ ਵਾਂਗੂ ਨਿੱਕੀ ਨਿੱਕੀ ਗੱਲ ਤੇ ਬੁੜਬੁੜ ਵੀ ਨਹੀਂ ਕਰ ਰਹੀ। ਤਾਈ ਦੇ ਕੋਲ ਨੂੰ ਹੁੰਦਿਆਂ ਕਿਹਾ। ਤਾਈ, ਧੀਏ ਸਿਆਣੇ ਕਹਿੰਦੇ ਆ ਕੰਧਾਂ ਦੇ ਵੀ ਕੰਨ ਹੁੰਦੇ ਆ, ਤੇ ਚਰਨੋਂ ਦੇ ਕੰਨ ਤਾਂ ਹੈ ਵੀ ਬਹੁਤ ਪਤਲੇ, ਛੋਟੀ ਤੋਂ ਛੋਟੀ ਗੱਲ ਸੁਣ ਜਾਂਦੀ ਆ ਉਸਨੂੰ। ਹਾਲੇ ਇਸ ਬਾਰੇ ਤੂੰ ਕੋਈ ਗੱਲ ਨਾ ਕਰੀਂ, ਮੈਂ ਘਰ ਨੂੰ ਜਾਂਦਿਆਂ ਆਪੇ ਤੈਨੂੰ ਦੱਸੂ ਇਸ ਦੇ ਬਾਰੇ। ਕੁਝ ਦੇਰ ਬਾਅਦ ਚਰਨੋਂ ਚਾਹ ਬਣਾ ਕੇ ਲੈ ਆਈ ਤੇ ਦੋਨਾਂ ਨੂੰ ਆ ਕੇ ਫੜਾਈ ਤੇ ਕੋਲ ਹੀ ਆਪ ਬੈਠ ਗਈ। ਗੱਲਾਂ ਬਾਤਾਂ ਕਰਦੇ ਹੋਏ ਚਾਹ ਪੀਣ ਲੱਗੇ। ਚਾਹ ਖਤਮ ਹੋਣ ਤੋਂ ਬਾਅਦ ਹਰਲੀਨ ਕਹਿਣ ਲੱਗੀ, ਭਾਬੀ ਸ਼ਹਿਰ ਤਾਂ ਮੈਂ ਹਰ ਸਾਲ ਦੀਵਾਲੀ ਮਨਾਉਂਦੀ ਆਂ। ਮੈਂ ਸੋਚਿਆ ਕਿਉਂ ਨਾ ਇਸ ਵਾਰੀ ਪਿੰਡ ਦੀ ਦੀਵਾਲੀ ਦੇਖੀ ਜਾਵੇ, ਸੋ ਮੈਂ ਆ ਗਈ, ਤੁਹਾਡੇ ਸਭ ਲਈ ਕੁਝ ਲੈ ਕੇ ਆਈ ਆਂ। ਲਿਫਾਫੇ ਚੋਂ ਕੱਪੜੇ ਕੱਢਦੇ ਹੋਏ, ਆ ਭਾਬੀ ਨਿਆਣਿਆਂ ਲਈ ਤੇ ਆ ਹਰਨਾਮ ਭਾਜੀ, ਤੇ ਆਖਰੀ ਲਿਫਾਫੇ ਚੋਂ ਸੋਹਣਾ ਜਿਹਾ ਸੂਟ ਕੱਢ ਕੇ ਨਾਲ ਡੱਬਾ ਫੜਾਉਂਦਿਆਂ ਕਿਹਾ, ਆ ਤੁਹਾਡੇ ਲਈ। ਇੰਨਾ ਸੋਹਣਾ ਤੇ ਮਹਿੰਗਾ ਸੂਟ ਦੇਖ ਕੇ ਚਰਨੋਂ ਮਨ ਹੀ ਮਨ ਖੁਸ਼ ਹੋ ਗਈ, ਪਰ ਫੇਰ ਆਪਣੀ ਆਦਤ ਅਨੁਸਾਰ ਨੱਕ ਬੁੱਲ ਟੇਰਦੀ ਹੋਈ ਕਹਿਣ ਲੱਗੀ, ਹਾਂ ਠੀਕ ਆ, ਵਧੀਆ, ਰੰਗ ਹੋਰ ਹੁੰਦਾ ਤਾਂ ਹੋਰ ਵੀ ਸੋਹਣਾ ਲੱਗਣਾ ਸੀ। ਆਹੀ ਰੰਗ ਦਾ ਸੂਟ ਕੱਲ੍ਹ ਮੈਂ ਜੇਲੇ ਦੀ ਨੂੰਹ ਪਾਈ ਫਿਰਦੀ ਦੇਖੀ ਸੀ ਤੇ ਮੈਂ ਉਹ ਤਾਂ ਪਹਿਲਾਂ ਹੀ ਮੱਚਦੀ ਆ ਮੇਰੇ ਤੇ। ਹੁਣ ਜੇ ਮੈਂ ਇਹ ਸੂਟ ਪਾਊਂ ਤਾਂ ਉਹ ਆਖੂ ਕਿ ਮੇਰੀ ਰੀਸ ਕਰਦੀ ਆ। ਚਲੋ ਕੋਈ ਗੱਲ ਨਹੀਂ, ਠੀਕ ਹੈ। ਹਰਲੀਨ, ਭਾਬੀ ਜੇ ਰੰਗ ਨਹੀਂ ਪਸੰਦ ਆਇਆ ਤਾਂ ਮੈਨੂੰ ਦੇ ਦਿਓ, ਮੈਂ ਕੱਲ੍ਹ ਨੂੰ ਵਾਪਸ ਕਰਕੇ ਤੁਹਾਡੀ ਪਸੰਦ ਦਾ ਰੰਗ ਲਿਆ ਦੇਵਾਂਗੀ। ਚਰਨੋਂ, ਨਹੀਂ ਨਹੀਂ ਕੋਈ ਗੱਲ ਨਹੀਂ, ਤੂੰ ਇੰਨੀ ਦੂਰੋਂ ਲੈ ਕੇ ਆਈ, ਹੁਣ ਵਾਪਸ ਕਰ ਦੇਵੇਂਗੀ ਤਾਂ ਚੰਗਾ ਥੋੜ੍ਹਾ ਲੱਗੂ। ਹਰਲੀਨ, ਚਲੋ ਠੀਕ ਆ ਫਿਰ, ਜਿਵੇਂ ਤੁਹਾਡੀ ਮਰਜ਼ੀ। ਕੁਝ ਦੇਰ ਬਾਅਦ ਗੱਲਾਂ ਬਾਤਾਂ ਕਰਨ ਤੋਂ ਬਾਅਦ ਤਾਈ ਤੇ ਹਰਲੀਨ ਫਿਰ ਘਰ ਨੂੰ ਵਾਪਸ ਚੱਲ ਪਏ।
ਰਸਤੇ 'ਚ ਜਾਂਦੇ ਹੋਏ ਤਾਈ ਕਹਿਣ ਲੱਗੀ, ਧੀਏ ਇੱਕ ਗੱਲ ਦੱਸਾਂ, ਮੈਂ ਤੇਰੇ ਪਿੱਛੇ ਹੀ ਆਈ ਸੀ ਕਿਉਂਕਿ ਮੈਨੂੰ ਪਤਾ ਚਰਨੋਂ ਦੇ ਸੁਭਾਅ ਦਾ। ਜੇ ਮੈਂ ਨਾ ਆਉਂਦੀ ਤਾਂ ਉਸਨੇ ਕੋਈ ਨਾ ਕੋਈ ਗੱਲ ਤੇ ਤੈਨੂੰ ਗੱਲਾਂ ਜ਼ਰੂਰ ਸੁਣਾਉਣੀਆਂ ਸੀ ਤੇ ਉਸਦਾ ਕੀ ਪਤਾ ਕਦੋਂ ਕਲੇਸ਼ ਪਾ ਕੇ ਬੈਠ ਜਾਏ। ਪੁੱਤ, ਇਸ ਵਿੱਚ ਚਰਨੋਂ ਦਾ ਵੀ ਕੋਈ ਦੋਸ਼ ਨਹੀਂ। ਅਸਲ 'ਚ ਚਰਨੋਂ ਹੁਣੀ ਚਾਰ ਭੈਣਾਂ ਤੇ ਸਭ ਤੋਂ ਵੱਡੀ ਆ। ਇਸ ਨੂੰ ਆਪਣੇ ਮਾਪਿਆਂ ਤੋਂ ਕਦੇ ਉਹ ਪਿਆਰ ਨਹੀਂ ਮਿਲਿਆ ਹੀ ਨਹੀਂ ਜੋ ਇੱਕ ਧੀ ਲੋਚਦੀ ਆ। ਮਾਂ ਪਿਓ ਤਾਂ ਦਿਹਾੜੀ ਤੇ ਚਲੇ ਜਾਂਦੇ ਸੀ, ਪਿੱਛੋਂ ਦਾਦੀ ਨੇ ਹੀ ਇਸ ਦੀ ਤੇ ਇਸ ਨੂੰ ਪਾਲ ਪਲੋਸ ਕੇ ਵੱਡੇ ਕੀਤਾ। ਇਹਨਾਂ ਨੂੰ ਉਹ ਹਮੇਸ਼ਾ ਹੀ ਇਸ ਨੂੰ ਹਰ ਜਗ੍ਹਾ ਹਰ ਕਿਸੇ ਆਏ ਗਏ ਅੱਗੇ ਭੰਡਦੀ ਰਹਿੰਦੀ ਸੀ। ਆਖੇ ਕੁੜੀ ਕਾਹਦੀ ਆ ਜੀ, ਕਲੱਸਣੀ ਜੰਮ ਪਈ ਮੇਰੇ ਪੁੱਤ ਦੇ ਘਰ, ਆਪ ਤਾਂ ਆਈ ਮਗਰ ਕੁੜੀਆਂ ਦੀ ਡਾਰ ਬੰਨ੍ਹ ਕੇ ਲਿਆਈ। ਮਾਂ ਪਿਓ ਵੀ ਮਾਂ ਦਾ ਲਾਈ ਲੱਗ ਸੀ, ਉਸ ਨੂੰ ਵੀ ਪੁੱਤ ਦੀ ਆਸ ਹੀ ਸੀ ਜੋ ਕਦੇ ਪੂਰੀ ਨਾ ਹੋਈ ਤੇ ਉਹ ਇਸ ਦਾ ਸਾਰਾ ਦੋਸ਼ ਚਰਨੋਂ ਦੀ ਮਾਂ ਨੂੰ ਦਿੰਦਾ ਰਹਿੰਦਾ ਸੀ। ਇਹਦੀ ਮਾਂ ਦੀ ਕੋਈ ਪੇਸ਼ ਨਹੀਂ ਜਾਂਦੀ ਸੀ, ਨਾ ਸੱਸ ਦੇ ਅੱਗੇ ਨਾ ਹੀ ਪਤੀ ਦੇ ਅੱਗੇ। ਦਾਦੀ ਇਸ ਨੂੰ ਨਿੱਕੀ ਨਿੱਕੀ ਗੱਲ ਤੇ ਸ਼ੁਰੂ ਤੋਂ ਹੀ ਟੋਕਦੀ ਰਹਿੰਦੀ ਸੀ ਤੇ ਗੱਲ ਨਾ ਮੰਨਣ ਤੇ ਕੁੱਟਦੀ ਸੀ। ਉਹ ਇਹ ਸਭ ਗੱਲਾਂ ਸੁਣਦਿਆਂ ਤੇ ਸਹਿੰਦਿਆਂ ਹੀ ਚਰਨੋਂ ਵੱਡੀ ਹੋਈ ਆ। ਸ਼ਾਇਦ ਇਸੇ ਕਰਕੇ ਇਸ ਦਾ ਸੁਭਾਅ ਰੁੱਖਾ ਤੇ ਕੌੜਾ ਤੇ ਜੋ ਮੂੰਹ ਚ ਆਉਂਦਾ ਬਿਨਾਂ ਸੋਚੇ ਬੋਲ ਦਿੰਦੀ ਆ। ਹੁਣ ਤੂੰ ਹੀ ਆ ਇਸ ਘਰ 'ਚ ਆ ਕੇ ਇਸ ਨੂੰ ਆਪਣੇ ਪਿਆਰ ਨਾਲ ਬਦਲਣਾ। ਹਰਲੀਨ, ਹਾਂਜੀ। ਗੱਲਾਂ ਕਰਦੇ ਕਰਦੇ ਉਹ ਘਰ ਪਹੁੰਚ ਗਏ। ਹਰਲੀਨ ਨੇ ਪਹਿਲਾਂ ਕਾਲੇ ਨੂੰ ਫੋਨ ਕੀਤਾ ਤੇ ਉਸਦਾ ਹਾਲ ਚਾਲ ਪੁੱਛਿਆ ਤੇ ਫਿਰ ਦਾਲ ਚੁਗਣ ਬੈਠ ਗਈ। ਰਾਤ ਦਾ ਰੋਟੀ ਪਾਣੀ ਖਾ ਕੇ ਹਰਲੀਨ ਨੇ ਕਾਲੇ ਨੂੰ ਫੋਨ ਕੀਤਾ ਤੇ ਉਹ ਦੇਰ ਰਾਤ ਤੱਕ ਗੱਲਾਂ ਕਰਦੇ ਰਹੇ, ਫਿਰ ਸੌ ਗਏ। ਅਗਲੇ ਦਿਨ ਘਰ ਦੇ ਸਾਰੇ ਕੰਮ ਨਿਬੇੜ ਕੇ ਹਰਲੀਨ ਕਾਲੇ ਦੇ ਘਰ ਵੱਲ ਨੂੰ ਚੱਲ ਪਈ। ਜਦੋਂ ਉਸ ਦੇ ਘਰ ਪਹੁੰਚੀ ਤਾਂ ਕਾਲਾ ਪਹਿਲਾਂ ਹੀ ਸਾਰੀ ਤਿਆਰੀ ਕਰੀ ਬੈਠਾ ਸੀ। ਹਰਲੀਨ, ਹਾਂਜੀ, ਬੜੀ ਤਿਆਰੀ ਕਰੀ ਬੈਠੇ ਹੋ, ਪਹਿਲਾਂ ਹੀ ਹਾਰਨ ਲਈ ਤਿਆਰ ਹੋ ਨਾ ਫਿਰ? ਕਾਲਾ, ਪਹਿਲਾਂ ਬਣਾਓ ਤਾਂ ਸਹੀ, ਇਹ ਤਾਂ ਫਿਰ ਹੀ ਪਤਾ ਲੱਗੂ ਕੌਣ ਹਾਰੂ ਤੇ ਕੌਣ ਜਿੱਤੂ। ਹਰਲੀਨ, ਓਕੇ ਠੀਕ ਆ ਫਿਰ, ਪਰ ਤੁਹਾਨੂੰ ਵੀ ਮੇਰੀ ਥੋੜੀ ਮਦਦ ਕਰਨੀ ਪਏਗੀ। ਕਾਲਾ, ਗੱਲ ਹੀ ਕੋਈ ਨਹੀਂ ਜੀ। ਹਰਲੀਨ, ਉਹ ਸਭ ਤਾਂ ਠੀਕ ਹੈ, ਪਰ ਆਪਾਂ ਬਣਾਉਣਾ ਕਿਸ ਤੇ ਆ ਸਾਗ? ਕਾਲੇ ਨੇ ਚੁੱਲ੍ਹੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਸ ਤੇ। ਹਰਲੀਨ, ਪਰਫੈਕਟ, ਚਲੋ ਫਿਰ ਕਰੀਏ ਸ਼ੁਰੂ।
ਕਾਲਾ, ਹਾਂਜੀ, ਪਰ ਆਹ ਜੀਨ ਸ਼ੀਨ ਪਾਉਣੀ ਜ਼ਰੂਰੀ ਸੀ? ਕੋਈ ਹੋਰ ਕੱਪੜੇ ਪਾ ਕੇ ਆਉਣੇ, ਕੋਈ ਕੀ ਦੇਖੂ ਤਾਂ ਕੀ ਕਹੂ? ਹਰਲੀਨ, ਸਰਦਾਰ ਜੀ, ਮੈਂ ਪਹਿਲਾਂ ਵੀ ਕਿਹਾ, ਲੋਕ ਓਨਾ ਹੀ ਸੋਚਦੇ ਤੇ ਸਮਝਦੇ ਆ ਜਿੰਨਾ ਕੁ ਉਹਨਾਂ ਦਾ ਦਿਮਾਗ ਕੰਮ ਕਰਦਾ। ਕੱਪੜਾ ਕੋਈ ਮਾੜਾ ਨਹੀਂ ਹੁੰਦਾ, ਬਸ ਲੋਕਾਂ ਦੀ ਸੋਚਣੀ ਮਾੜੀ ਆ। ਹੋਰ ਕੁਝ ਤਾਂ ਨਹੀਂ ਤੁਸੀਂ ਕਹਿਣਾ, ਦੱਸੋ। ਕਾਲਾ, ਨਹੀਂ ਜੀ, ਚਲੋ ਬਣਾਈਏ। ਕਾਲੇ ਨੇ ਚੁੱਲ੍ਹੇ 'ਚ ਪਾਥੀਆਂ ਟਿਕਾ ਕੇ ਅੱਗ ਜਲਾਈ ਤੇ ਉੱਪਰ ਤੌੜੀ ਰੱਖੀ ਤੇ ਵਿੱਚ ਪਾਣੀ ਪਾ ਦਿੱਤਾ। ਹਰਲੀਨ ਨੇ ਸਾਗ ਪਾਲਕ ਮੇਥੇ ਬਾਥੂ ਦਾਤ ਨਾਲ ਕੱਟਣਾ ਸ਼ੁਰੂ ਕੀਤਾ ਤੇ ਕੱਟ-ਕੱਟ ਕੇ ਤੌੜੀ 'ਚ ਪਾਉਣਾ ਸ਼ੁਰੂ ਕੀਤਾ। ਜਦੋਂ ਕਦੇ ਅੱਗ ਬੁਝ ਜਾਂਦੀ ਸੀ ਤਾਂ ਫੂਕਾਂ ਮਾਰ-ਮਾਰ ਹਰਲੀਨ ਦਾ ਬੁਰਾ ਹਾਲ ਹੋ ਜਾਂਦਾ ਸੀ, ਪਰ ਅੱਗ ਨਾ ਬਲਦੀ। ਫਿਰ ਕਾਲਾ ਆ ਕੇ ਅੱਗ ਜਲਾਉਂਦਾ ਸੀ। ਸਾਗ ਕੱਟ ਕੇ ਸਾਰਾ ਤੌੜੀ 'ਚ ਪਾ ਕੇ ਰਿੰਨ ਹੋਣ ਲਈ ਢੱਕ ਕੇ ਰੱਖ ਦਿੱਤਾ। ਓਨੇ ਚਿਰ 'ਚ ਹਰਲੀਨ ਨੇ ਤੜਕੇ ਦਾ ਸਮਾਨ ਤਿਆਰ ਕਰ ਲਿਆ। ਸਾਗ ਬਣਨ ਤੋਂ ਬਾਅਦ ਉਸ ਨੂੰ ਲਾਹ ਕੇ ਹੇਠਾਂ ਰੱਖ ਲਿਆ ਤੇ ਅੱਲਣ ਪਾ ਕੇ ਘੋਟਣ ਲੱਗੀ। ਜਦੋਂ ਘੋਟਦੀ ਘੋਟਦੀ ਥੱਕ ਜਾਂਦੀ, ਫਿਰ ਕਾਲਾ ਘੋਟਣ ਲੱਗ ਜਾਂਦਾ। ਫਿਰ ਬਾਅਦ 'ਚ ਤੜਕਾ ਲਗਾਇਆ ਤੇ ਸਾਗ ਵਾਲੀ ਤੌੜੀ ਚੱਕ ਕੇ ਅੱਗ ਤੇ ਰੱਖੀ ਤੇ ਵਿੱਚ ਤੜਕਾ ਪਾ ਥੋੜ੍ਹਾ ਚਿਰ ਫਿਰ ਸਾਗ ਨੂੰ ਰਿੰਨ੍ਹਿਆ। ਹਰਲੀਨ ਨੇ ਸਾਗ ਹੇਠ ਲਾਹ ਕੇ ਥੋੜ੍ਹਾ ਜਿਹਾ ਕੌਲੀ 'ਚ ਪਾ ਕੇ ਟੇਸਟ ਕੀਤਾ, ਫਿਰ ਲੱਗਦੇ ਹੱਥੀਂ ਮੱਕੀ ਦੀਆਂ ਰੋਟੀਆਂ ਵੀ ਲਾਹ ਲਈਆਂ। ਦੁਪਹਿਰ ਦੀ ਰੋਟੀ ਦਾ ਟਾਈਮ ਵੀ ਹੋ ਚੁੱਕਾ ਸੀ। ਹਰਲੀਨ ਨੇ ਕੌਲੀ 'ਚ ਸਾਗ ਪਾ ਕੇ ਉੱਤੋਂ ਘਿਓ ਪਾ ਕੇ ਮੱਕੀ ਦੀ ਰੋਟੀ ਰੱਖ ਕੇ ਥਾਲ ਕਾਲੇ ਅੱਗੇ ਰੱਖਦਿਆਂ ਕਹਿਣ ਲੱਗੀ, ਤਿਆਰ ਹੋ ਜਾਓ ਹੁਣ ਹਾਰਨ ਲਈ, ਤੇ ਬੁਰਕੀ ਤੋੜ ਕੇ ਸਾਗ ਨਾਲ ਲਾ ਕੇ ਉਸਦੇ ਮੂੰਹ 'ਚ ਪਾਈ ਤੇ ਪੁੱਛਿਆ, ਹਾਂਜੀ, ਕਿੱਦਾਂ ਲੱਗਿਆ ਫਿਰ? ਕਾਲਾ, ਲੈ ਇਸ ਨੂੰ ਸਵਾਦ ਕਹਿੰਦੇ ਹੋ ਤੁਸੀਂ? ਹਰਲੀਨ, ਕਿਉਂ, ਕੀ ਹੋਇਆ? ਇੱਕ ਮਿੰਟ, ਮੈਂ ਦੁਬਾਰਾ ਚੈੱਕ ਕਰਦੀ ਹਾਂ। ਤੇ ਬੁਰਕੀ ਤੋੜ ਆਪਣੇ ਮੂੰਹ 'ਚ ਪਾਈ ਤੇ ਕਾਲੇ ਦੇ ਮਾਰਦੇ ਹੋਏ ਕਹਿਣ ਲੱਗੀ, ਕੀ ਕਮੀ ਆ ਇਸ ਵਿੱਚ, ਇੰਨਾ ਸਵਾਦ ਤਾਂ ਹੈ। ਕਾਲਾ, ਉਹ ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਇਹ ਤਾਂ ਸੱਚੀ ਬਹੁਤ ਸਵਾਦ ਆ, ਮੈਂ ਤਾਂ ਅੱਜ ਤੁਹਾਡੇ ਤੋਂ ਹਾਰ ਕੇ ਵੀ ਜਿੱਤ ਗਿਆ। ਹਰਲੀਨ, ਅੱਛਾ ਜੀ। ਕਾਲਾ, ਹਾਂਜੀ, ਏਦਾਂ ਤਾਂ ਚਾਹੇ ਮੈਂ ਸਾਰੀ ਜ਼ਿੰਦਗੀ ਤੇਰੇ ਕੋਲ ਹਾਰਦਾ ਰਿਹਾ ਤਾਂ ਵੀ ਮੈਨੂੰ ਕੋਈ ਗਮ ਨਹੀਂ। ਇੰਨੇ ਨੂੰ ਬਾਹਰ ਵਾਲਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੁੱਲ੍ਹਿਆ ਤਾਂ ਮਣੀ ਅੰਦਰ ਨੂੰ ਭੱਜਿਆ ਆਇਆ ਤੇ ਕਾਲੇ ਨੂੰ ਆ ਕੇ ਕਹਿਣ ਲੱਗਾ, ਚਾਚਾ ਜੀ, ਮੰਮੀ ਰੋਟੀ ਨੂੰ ਪੁੱਛ ਰਹੇ ਆ ਕਿ ਤੁਸੀਂ ਰੋਟੀ ਖਾਣੀ ਆ ਜਾਂ ਨਹੀਂ, ਉਹ ਕਦੋਂ ਦੇ ਉਡੀਕ ਰਹੇ ਨੇ। ਕਾਲਾ, ਪੁੱਤ ਮੈਂ ਤਾਂ ਰੋਟੀ ਖਾ ਰਿਹਾ, ਤੇ ਤੂੰ ਦੱਸ, ਤੂੰ ਰੋਟੀ ਖਾਧੀ ਕਿ ਨਹੀਂ ਹਾਲੇ? ਉਸਨੇ ਸਹਿਜ ਸੁਭਾਅ ਹੀ ਪੁੱਛ ਲਿਆ। ਮਣੀ, ਨਹੀਂ ਚਾਚਾ ਜੀ, ਉਹ ਮੰਮੀ ਨੇ ਅੱਜ ਫੇਰ ਜਿਮੀਕੰਦ ਬਣਾਇਆ, ਮੈਨੂੰ ਤਾਂ ਭੋਰਾ ਪਸੰਦ ਨਹੀਂ ਉਹ, ਤਾਂ ਮੈਂ ਤਾਂ ਕਰਕੇ ਹੱਟੀ ਤੇ ਚਲਾ ਸੀ ਚੀਜ਼ੀ ਲੈਣ, ਪੈਸੇ ਦਿਖਾਉਂਦੇ ਹੋਏ ਕਹਿਣ ਲੱਗਾ। ਹਰਲੀਨ, ਮਣੀ ਪੁੱਤ ਇੱਧਰ ਆ, ਮੈਂ ਨਾ ਅੱਜ ਸਾਗ ਬਣਾਇਆ, ਆ ਜਾ, ਅੱਜ ਮੈਂ ਤੈਨੂੰ ਆਪਣੇ ਹੱਥਾਂ ਨਾਲ ਰੋਟੀ ਖਵਾਊਂ। ਆ ਤੇ ਚੱਕ ਉਸ ਨੂੰ ਆਪਣੀ ਗੋਦੀ 'ਚ ਬਿਠਾ ਲਿਆ, ਫਿਰ ਉਸ ਨੂੰ ਰੋਟੀ ਖਵਾਉਣ ਲੱਗ ਪਈ। ਹਰਲੀਨ, ਮਣੀ ਕਿਵੇਂ ਲੱਗਿਆ ਸਾਗ ਫੇਰ? ਮਣੀ, ਚਾਚੀ ਜੀ ਇਹ ਤਾਂ ਬਹੁਤ ਹੀ ਸਵਾਦ ਆ, ਬੇਬੇ ਵੀ ਇੰਨਾ ਸਵਾਦ ਨਹੀਂ ਬਣਾਉਂਦੀ। ਦੇਖਦੇ ਦੇਖਦੇ ਮਣੀ ਪੂਰੀ ਰੋਟੀ ਖਾ ਗਿਆ। ਫਿਰ ਹਰਲੀਨ ਇਹ ਕਹਿੰਦਾ ਹੋਇਆ ਗੋਦੀ 'ਚ ਉਤਰ ਕੇ ਭੱਜ ਗਿਆ। ਚਾਚੀ ਮੇਰੀ ਢਿੱਡ ਤਾਂ ਭਰ ਗਈ ਤੇ ਮੇਰੇ ਪੈਸੇ ਵੀ ਬਚ ਗਏ। ਕਾਲਾ ਮਣੀ ਨੂੰ ਹਾਕ ਮਾਰਦੇ ਹੋਏ, ਓਏ ਘਰ ਜਾ ਕੇ ਨਾ ਦੱਸੀਂ ਕਿ ਤੂੰ ਰੋਟੀ ਖਾ ਕੇ ਆਇਆ ਮੇਰੇ ਕੋਲੋਂ। ਮਣੀ ਹਾਂਜੀ ਕਹਿੰਦਾ ਹੋਇਆ ਗੇਟ ਤੋਂ ਬਾਹਰ ਨਿਕਲ ਗਿਆ। ਹਰਲੀਨ ਬਾਹਰ ਗੇਟ ਵੱਲ ਦੇਖਦੀ ਰਹੀ ਕਿੰਨਾ ਚਿਰ, ਤਾਂ ਕਾਲਾ ਉਸ ਨੂੰ ਹਿਲਾਉਂਦੇ ਹੋਏ ਕਹਿਣ ਲੱਗਾ, ਕੀ ਹੋਇਆ ਜੀ, ਕਿਹੜੀਆਂ ਸੋਚਾਂ 'ਚ ਡੁੱਬ ਗਏ? ਹਰਲੀਨ, ਕੁਝ ਨਹੀਂ, ਮੈਂ ਤਾਂ ਬਸ ਮਣੀ ਬਾਰੇ ਸੋਚ ਰਹੀ ਸੀ, ਕਿੰਨਾ ਪਿਆਰਾ ਗੋਲੂ ਮੋਲੂ ਜਿਹਾ, ਜਦ ਵੀ ਇਸ ਨੂੰ ਮਿਲਦੀ ਆਂ ਰੂਹ ਖੁਸ਼ ਹੋ ਜਾਂਦੀ ਹੈ। ਕਾਲਾ, ਅੱਛਾ ਜੀ, ਸਾਡੇ ਬਾਰੇ ਕੀ ਵਿਚਾਰ ਆ ਫਿਰ? ਹਰਲੀਨ, ਤੇਰੇ ਬਿਨਾਂ ਤਾਂ ਅੱਜ ਕੱਲ੍ਹ ਕੁਝ ਸੁੱਝਦਾ ਹੀ ਨਹੀਂ ਮੈਨੂੰ, ਮੈਂ ਤਾਂ ਤੁਹਾਡੀ ਲਤ ਲੱਗ ਗਈ ਆ। ਕਾਲਾ, ਓਹੋ ਸੱਚੀ? ਹਰਲੀਨ, ਹਾਂਜੀ ਮੁੱਚੀ। ਫਿਰ ਕਾਲੇ ਤੇ ਹਰਲੀਨ ਦੋਨਾਂ ਨੇ ਰੋਟੀ ਖਾਧੀ ਤੇ ਜੂਠੇ ਭਾਂਡੇ ਚੱਕ ਕੇ ਸਾਰੇ ਹਰਲੀਨ ਨੇ ਨਲਕੇ ਕੋਲ ਰੱਖ ਦਿੱਤੇ ਤੇ ਜਦ ਮਾਂਜਣ ਲੱਗੀ ਤਾਂ ਕਾਲੇ ਨੇ ਮਨਾ ਕਰ ਦਿੱਤਾ ਤੇ ਕਹਿਣ ਲੱਗਾ ਕਿ ਤੁਸੀਂ ਜਾ ਕੇ ਬੈਠੋ, ਮੈਂ ਧੋ ਲਵਾਂਗਾ। ਹਰਲੀਨ ਮੰਜੇ ਤੇ ਬੈਠੀ ਉਸ ਨੂੰ ਭਾਂਡੇ ਧੋਂਦੇ ਨੂੰ ਵੇਖਦੀ ਰਹੀ। ਭਾਂਡੇ ਧੋ ਕੇ ਸਾਰੇ ਕਾਲਾ ਜਾ ਕੇ ਮੰਜੇ ਤੇ ਬੈਠ ਗਿਆ ਤਾਂ ਹਰਲੀਨ ਉਸ ਦੇ ਵੱਲ ਦੇਖਦੇ ਹੋਏ ਕਹਿਣ ਲੱਗੀ, ਕੁਲਵੀਰ, ਵਿਆਹ ਤੋਂ ਬਾਅਦ ਵੀ ਮੇਰਾ ਇੰਨਾ ਹੀ ਖਿਆਲ ਰੱਖੋਗੇ? ਕਾਲਾ, ਤੇ ਹੋਰ ਕਿਉਂ ਨਹੀਂ ਰੱਖਾਂਗਾ, ਪਰ ਸਾਡਾ ਵਿਆਹ ਹੈ ਕਦ? ਮੈਂ ਤਾਂ ਭੁੱਲ ਹੀ ਗਿਆ, ਛੇੜਦੇ ਹੋਏ ਕਹਿਣ ਲੱਗਾ। ਹਰਲੀਨ, ਕੋਈ ਗੱਲ ਨਹੀਂ, ਥੋੜਾ ਹੀ ਟਾਈਮ ਆ ਹੁਣ ਤਾਂ, ਜਦ ਹੋ ਗਿਆ ਨਾ ਫਿਰ ਆਪੇ ਪਤਾ ਲੱਗ ਜਾਊ ਤੁਹਾਨੂੰ। ਫਿਰ ਜਦ ਹਰਲੀਨ ਘਰ ਨੂੰ ਜਾਣ ਲੱਗੀ ਤਾਂ ਕਾਲੇ ਨੂੰ ਕਹਿਣ ਲੱਗੀ, ਆਪਣਾ ਵਾਅਦਾ ਤਾਂ ਯਾਦ ਹੈ ਨਾ ਮਿਸਟਰ? ਹੁਣ ਤੁਸੀਂ ਤਿਆਰ ਰਹਿਣਾ, ਮੈਂ ਆਵਾਂਗੀ ਛੁੱਟੀਆਂ ਤੋਂ ਬਾਅਦ ਕਿਸੇ ਦਿਨ ਤੁਹਾਡੇ ਕੋਲ, ਜੇ ਤੁਸੀਂ ਮੇਰੇ ਨਾਲ ਚੱਲਣਾ ਹੈ। ਕਾਲਾ, ਹਾਂਜੀ ਜ਼ਰੂਰ। ਇੰਨਾ ਆਖ ਹਰਲੀਨ ਘਰ ਨੂੰ ਤੁਰ ਪਈ ਤੇ ਫਿਰ ਕਾਲਾ ਵੀ ਉੱਠ ਕੇ ਆਪਣੇ ਕੰਮ ਧੰਦੇ ਲੱਗ ਗਿਆ। ਸ਼ਾਮ ਨੂੰ ਜਦ ਕਾਲਾ ਧਾਰਾਂ ਕੱਢ ਰਿਹਾ ਸੀ ਤਾਂ ਹਰਨਾਮ ਉਸ ਕੋਲ ਆਇਆ ਤੇ ਆ ਕੇ ਮੰਜੇ ਤੇ ਬੈਠ ਗਿਆ।
ਕਾਲਾ ਜਦ ਵਿਹਲਾ ਹੋ ਕੇ ਹਰਨਾਮ ਕੋਲ ਆਇਆ ਤਾਂ ਉਸ ਨੂੰ ਬੈਠਣ ਲਈ ਕਹਿਣ ਲੱਗਾ। ਹਰਨਾਮ: ਕਾਲੇ, ਮੈਂ ਤੇਰੇ ਨਾਲ ਇੱਕ ਸਲਾਹ ਕਰਨ ਆਇਆ। ਕਾਲਾ: ਹਾਂਜੀ ਬਾਈ ਜੀ, ਦੱਸੋ। ਹਰਨਾਮ: ਦੇਖ ਕਾਲੇ, ਮੈਂ ਕਿੰਨੇ ਦਿਨਾਂ ਦਾ ਸੋਚਦਾ ਸੀ ਕਿ ਏਦਾਂ ਕਰਾਂ, ਓਦਾਂ ਕਰਾਂ, ਪਰ ਦਿਲ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਆ ਕੇ ਤੇਰੇ ਨਾਲ ਸਲਾਹ ਕਰਾਂ। ਦੇਖ ਵੀਰ, ਤੇਰਾ ਵਿਆਹ ਵੀ ਨੇੜੇ ਆ ਰਿਹਾ ਤੇ ਮੈਂ ਸੋਚ ਰਿਹਾ ਸੀ ਕਿ ਤੇਰੇ ਲਈ ਵੀ ਇੱਕ ਕੋਠਾ ਉਧਰ ਆਪਣੇ ਵੱਲ ਪਾਸੇ ਹੀ ਸੱਤ ਦਿੰਦਾ ਤੇ ਨਾਲੇ ਘਰ 'ਚ ਰੌਣਕ ਵੀ ਲੱਗੀ ਰਿਹਾ ਕਰੂ। ਕਾਲਾ: ਪਰ ਬਾਈ ਜੀ, ਇੱਥੇ ਇਸ ਜਗ੍ਹਾ 'ਚ ਕੀ ਖਰਾਬੀ ਹੈ, ਠੀਕ ਤਾਂ ਹੈ। ਹਰਨਾਮ: ਉਹ ਕਮਲਾ ਹੋ ਗਿਆ ਤੂੰ ਯਾਰ, ਉਹ ਜਿਹੜੀ ਵਿਆਹ ਕੇ ਲਿਆਉਣੀ ਆ ਉਸਨੂੰ ਆਹ ਥਾਂ ਤੇ ਰੱਖੇਗਾ ਜਿੱਥੋਂ ਹਰ ਵੇਲੇ ਡੰਗਰਾਂ ਦੀ ਮੁਸ਼ਕ ਆਉਂਦੀ ਰਹਿੰਦੀ ਏ। ਆਪਣਾ ਨਹੀਂ ਤਾਂ ਘੱਟੋ ਘੱਟ ਉਸਦਾ ਤਾਂ ਸੋਚ ਲੈ ਜਿਸਨੇ ਤੇਰੇ ਨਾਲ ਲਾਵਾਂ ਲੈ ਕੇ ਕਿੰਨੇ ਚਾਅ ਤੇ ਸੁਪਨੇ ਲੈ ਕੇ ਆਉਣੇ ਆ ਆਪਣੇ ਘਰ। ਉਹ ਕੀ ਸੋਚੂ ਕਿ ਤੇਰੇ ਤੋਂ ਹੀ ਚੱਜ ਦਾ ਕਮਰਾ ਤੱਕ ਨਹੀਂ ਸਰਿਆ। ਸ਼ਰੀਕ ਕੀ ਕਹਿਣਗੇ ਤੇ ਪਿੰਡ ਵਾਲਿਆਂ ਨੇ ਜਿਹੜੀਆਂ ਗੱਲਾਂ ਕਰਨੀਆਂ ਉਹ ਵੱਖ। ਮੈਂ ਸਾਰਾ ਹਿਸਾਬ ਕਿਤਾਬ ਲਗਾ ਲਿਆ ਤੇ ਸ਼ਿੰਦੇ ਮਿਸਤਰੀ ਨਾਲ ਵੀ ਗੱਲ ਕਰ ਲਈ ਹੈ। ਕੱਲ੍ਹ ਸਵੇਰੇ ਸਾਰਾ ਸਮਾਨ ਵੀ ਆ ਜਾਊ ਤੇ ਮਿਸਤਰੀ ਵੀ ਆ ਰਿਹਾ। ਨੀਹਾਂ ਪੁੱਟ ਕੇ ਕੱਲ੍ਹ ਕੰਮ ਸ਼ੁਰੂ ਕਰਨ ਤੇ ਤੂੰ ਉਹਨਾਂ ਨਾਲ ਰਹਿ ਕੇ ਸਾਰਾ ਕੰਮ ਕਰਵਾਈਂ, ਖੇਤ ਮੈਂ ਸਾਂਭ ਲਵਾਂਗਾ। ਕਾਲਾ: ਠੀਕ ਆ ਵੀਰ ਜੀ। ਹਰਨਾਮ: ਆ ਚੁੱਲ੍ਹਾ ਵੀ ਸਾਫ਼ ਕਰ ਲਿਆ ਕਰ ਯਾਰ, ਐਵੇਂ ਇੰਨਾ ਲੱਕੜਾਂ ਦਾ ਖਿਲਾਰਾ ਪਾਇਆ, ਇਸ ਦੇ ਆਲੇ ਦੁਆਲੇ ਐਵੇਂ ਕੋਈ ਅੜਕ ਕੇ ਡਿੱਗ ਜਾਊ। ਕਾਲਾ: ਹਾਂਜੀ ਵੀਰੇ, ਮੈਂ ਕਰਨ ਹੀ ਲੱਗਾ ਸੀ ਸਾਫ਼। ਉਹ ਨਾ ਅਸੀਂ ਅੱਜ ਸਾਗ ਬਣਾਇਆ ਸੀ, ਤਾਂ ਕਰਕੇ ਇੰਨਾ ਖਿਲਾਰਾ ਪੈ ਗਿਆ। ਹਰਨਾਮ: ਤਾਂ ਹੀ ਚਰਨੋਂ ਕਹਿ ਰਹੀ ਸੀ ਕਿ ਦੁਪਹਿਰੇ ਤੂੰ ਰੋਟੀ ਖਾਣ ਨਹੀਂ ਆਇਆ ਤੇ ਤੂੰ ਕਦੋਂ ਤੋਂ ਸਾਗ ਬਣਾਉਣ ਲੱਗ ਪਿਆ? ਕਾਲਾ: ਮੈਂ ਨਹੀਂ ਬਾਈ, ਹਰਲੀਨ ਨੇ ਬਣਾਇਆ ਸੀ। ਉਹ ਦੀਵਾਲੀ ਦੀਆਂ ਛੁੱਟੀਆਂ ਕੱਟਣ ਤਾਈ ਦੇ ਘਰ ਆਈ ਹੋਈ ਆ। ਹਰਨਾਮ: ਚਲੋ ਵਧੀਆ ਗੱਲ ਇਹ ਤਾਂ ਫਿਰ, ਜੇ ਹੈ ਪਿਆ ਥੋੜ੍ਹਾ ਬਹੁਤਾ, ਚੱਲ ਫਿਰ ਮੈਨੂੰ ਵੀ ਬਾਟੀ 'ਚ ਪਾ ਕੇ ਦੇ ਦੇ, ਮੈਂ ਵੀ ਤਾਂ ਖਾ ਕੇ ਦੇਖਾਂਗਾ ਆਪਣੀ ਧੀ ਰਾਣੀ ਦੇ ਹੱਥਾਂ ਦਾ ਬਣਿਆ ਸਾਗ। ਕਾਲੇ ਨੇ ਬਾਟੀ ਭਰ ਕੇ ਵੀਰੇ ਨੂੰ ਫੜਾਈ ਤੇ ਉਸ ਨੂੰ ਘਰ ਆ ਕੇ ਰੋਟੀ ਖਾਣ ਦਾ ਕਹਿ ਕੇ ਚਲਾ ਗਿਆ। ਕਾਲੇ ਨੇ ਮੂੰਹ ਹੱਥ ਧੋਤਾ ਤੇ ਦੁੱਧ ਵਾਲੀ ਬਾਲਟੀ ਚੱਕ ਕੇ ਰੋਟੀ ਖਾਣ ਤੁਰ ਪਿਆ। ਬਾਲਟੀ ਲਿਆ ਕੇ ਚੌਂਕੇ ਤੇ ਰੱਖੀ ਤੇ ਆ ਕੇ ਹਰਨਾਮ ਕੋਲ ਬੈਠ ਗਿਆ। ਕੁਝ ਦੇਰ ਬਾਅਦ ਚਰਨੋਂ ਥਾਲ 'ਚ ਰੋਟੀ ਰੱਖ ਕੇ ਕਾਲੇ ਨੂੰ ਫੜਾ ਗਈ। ਹਰਨਾਮ ਨੇ ਚਰਨੋਂ ਨੂੰ ਕੋਲ ਬੁਲਾਇਆ ਤੇ ਬੈਠਣ ਲਈ ਕਿਹਾ।
ਹਰਨਾਮ, ਕੱਲ੍ਹ ਨਾ ਆਪਣੇ ਘਰ ਮਿਸਤਰੀ ਲੱਗ ਰਹੇ ਆ। ਮੈਂ ਕਦੋਂ ਦਾ ਸੋਚ ਹੀ ਰਿਹਾ ਸੀ ਕਿ ਇੱਕ ਨਵਾਂ ਕਮਰਾ ਹੀ ਛੱਤ ਲਈਏ ਤੇ ਨਾਲੇ ਕਾਲੇ ਦਾ ਵਿਆਹ ਨੇੜੇ ਆ ਰਿਹਾ। ਇਸੇ ਸਬੱਬ ਨਾਲ ਹੁਣ ਘਰ 'ਚ ਇੱਕ ਨਵਾਂ ਕਮਰਾ ਵੀ ਛੱਤਿਆ ਜਾਊ ਤੇ ਘਰ ਦਾ ਮੂੰਹ ਮੱਥਾ ਵੀ ਸਵਾਰਿਆ ਜਾਊ। ਚਰਨੋ, ਨਾ ਜੇ ਕਮਰਾ ਛੱਤਣਾ ਹੀ ਏ ਤਾਂ ਡੰਗਰਾਂ ਵਾਲੇ ਪਾਸੇ ਛੱਤ ਦੋ। ਕਾਲੇ ਨੂੰ ਵੈਸੇ ਵੀ ਇੱਕ ਪੜ੍ਹੀ ਲਿਖੀ ਨੇ ਆ ਕੇ ਤਾਂ ਪਹਿਲਾਂ ਹੀ ਰੰਗ ਲਾ ਦਿੱਤੇ ਨੇ, ਹੁਣ ਇਹ ਆ ਲਾ ਦਿਓ। ਫਿਰ ਕੱਲ੍ਹ ਨੂੰ ਆ ਕੇ ਕਹੋ ਸਾਨੂੰ ਅੱਡ ਕਰ ਦੋ, ਫਿਰ ਇੱਧਰ ਇਹ ਸਭ ਕਰਨ ਦੀ ਕੀ ਲੋੜ ਆ? ਹਰਨਾਮ, ਤੇਰੇ ਮੂੰਹੋਂ ਨਾ ਕਦੇ ਚੰਗੀ ਗੱਲ ਨਿਕਲ ਜੇ ਕੋਈ ਕਿਸੇ ਲਈ ਨਾ, ਤੂੰ ਜਦ ਵੀ ਸਲਾਹ ਦਿੰਦੀ ਪੁੱਠੀ ਹੀ ਦੇਣੀ ਆ। ਮੈਂ ਕਿਸ ਕਿਸ ਨੂੰ ਜਵਾਬ ਦਿੰਦਾ ਫਿਰੂੰ? ਲੋਕੀ ਤਾਂ ਸਾਲੇ ਮੇਰੇ ਪਹਿਲਾਂ ਹੀ ਨਹੀਂ ਮਾਣ, ਤੂੰ ਮੈਨੂੰ ਚਾਰ ਲੋਕਾਂ 'ਚ ਖੜਨ ਜੋਗਾ ਛੱਡ ਦੇ। ਹੱਥ ਜੋੜਦਾ ਤੇਰੇ ਅੱਗੇ। ਮੈਂ ਤੈਨੂੰ ਦੱਸਿਆ, ਤੇਰੀ ਰਾਏ ਨੂੰ ਨਹੀਂ ਮੰਗੀ। ਕੱਲ੍ਹ ਨੂੰ ਮਿਸਤਰੀ ਆ ਰਹੇ ਆ ਕੰਮ ਸ਼ੁਰੂ ਕਰਨ ਤੇ, ਮੈਨੂੰ ਕੋਈ ਕਲੇਸ਼ ਨਹੀਂ ਚਾਹੀਦਾ, ਸੁਣ ਗਿਆ ਤੈਨੂੰ? ਚਰਨੋ, ਕਰੀ ਜਾਓ ਮਨ ਆਈਆਂ, ਮੁੜ ਕੇ ਪਛਤਾਇਓ ਫਿਰ। ਬੁੜ-ਬੁੜ ਕਰਦੀ ਉੱਠ ਕੇ ਅੰਦਰ ਚਲੀ ਗਈ। ਕਾਲਾ ਵੀ ਉੱਠ ਕੇ ਆਪਣੇ ਘਰ ਨੂੰ ਆ ਗਿਆ ਤੇ ਬਿਸਤਰਾ ਕਰਕੇ ਪੈ ਗਿਆ।